ਜੀ, ਕੀ ਨਾਮ ਹੈ ਭੈਣ ਜੀ ਆਪਣਾ?
ਸਤਿ ਸ੍ਰੀ ਅਕਾਲ ਜੀ। ਜਵੰਤੀ ਕੌਰ।
ਜਵੰਤੀ ਕੌਰ। ਮੈਂ ਦੱਸਿਓ ਭੈਣ ਜੀ, ਆਪਣਾ ਕੀ ਇਤਿਹਾਸ ਹੈ ਜੀ ਪੂਰਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਮੈਮ।
ਬਾਬਾ ਗੁਰੂ ਨਾਨਕ ਸਾਹਿਬ ਜੀ ਆਪਣੀ ਬਵੰਜਾ ਸਾਲ ਦੀ ਉਮਰ ਵਿੱਚ ਚਾਰ ਉਦਾਸੀਆਂ ਤੋਂ ਬਾਅਦ ਇਸ ਧਰਤੀ ਤੇ ਆਏ।
ਜੀ
ਬਾਬਾ ਜੀ ਨੂੰ ਇਹ ਧਰਤੀ ਬੜੀ ਪਸੰਦ ਆਈ। ਬਾਬਾ ਜੀ ਨੇ ਆਪਣੀ ਜ਼ਿੰਦਗੀ ਦੇ ਆਖਰੀ ਅਠਾਰਾਂ ਸਾਲ ਇਸੀ ਧਰਤੀ ਤੇ ਗੁਜ਼ਾਰੇ। ਬਾਬਾ ਜੀ ਨੇ ਇਸੀ ਧਰਤੀ ਤੇ ਰਹਿ ਕੇ ਕਈ ਬਾਣੀਆਂ ਦਾ ਉਚਾਰਨ ਕੀਤਾ। ਬਾਬਾ ਜੀ ਨੇ ਇਸੀ ਧਰਤੀ ਤੇ ਰਹਿ ਕੇ ਲੰਗਰ ਚਲਾਏ। ਬਾਬਾ ਜੀ ਨੇ ਇਸੀ ਧਰਤੀ ਤੇ ਰਹਿ ਕੇ ਕਿਰਤ ਕੀਤੀ, ਯਾਨੀ ਬਾਬਾ ਜੀ ਨੇ ਅਠਾਰਾਂ ਸਾਲ ਆਪਣੇ ਹੱਥਾਂ ਨਾਲ ਖੇਤੀਬਾੜੀ ਕੀਤੀ। ਬਾਬਾ ਜੀ ਨੇ ਇਸੀ ਧਰਤੀ ਤੇ ਗੁਰੂ ਅੰਗਦ ਦੇਵ ਜੀ ਨੂੰ ਲਹਿਣੇ ਜੀ ਤੋਂ ਅੰਗਦ ਬਣਾ ਦਿੱਤਾ, ਗੁਰਗੱਦੀ ਨਸ਼ੀਨ ਕਰ ਦਿੱਤਾ। ਬਾਬਾ ਜੀ ਇਸੀ ਸਥਾਨ ਤੇ ਜੋਤੀ ਜੋਤ ਸਮਾਏ। ਜਿਸ ਟਾਈਮ ਬਾਬਾ ਜੀ ਜੋਤੀ ਜੋਤ ਸਮਾਏ, ਉਸ ਟਾਈਮ ਬਾਬਾ ਜੀ ਦੀਆਂ ਸੰਗਤਾਂ ਵਿੱਚ ਤੇ ਮੁਸਲਮਾਨ ਭਾਈਆਂ ਝਗੜਾ ਪੈ ਗਿਆ ਸੀ। ਮੁਸਲਮਾਨ ਵੀਰ ਇਹ ਗੱਲ ਕਰਦੇ ਸਨ, ਇਹ ਸਾਡੇ ਪੀਰ ਹਨ, ਬਜ਼ੁਰਗ ਹਨ, ਅਸੀਂ ਆਪਣੇ ਧਰਮ ਅਨੁਸਾਰ ਇਹਨਾਂ ਨੂੰ ਦਫਨ ਕਰਨਾ ਹੈ। ਗੁਰੂ ਜੀ ਦੀ ਸੰਗਤ ਗੱਲ ਕਰਦੀ ਸੀ, ਸਾਡੇ ਗੁਰੂ ਹਨ, ਅਸੀਂ ਇਹਨਾਂ ਦਾ ਸੰਸਕਾਰ ਕਰਨਾ ਹੈ। ਪਰ ਜਿਸ ਟਾਈਮ ਬਾਬਾ ਜੀ ਤੋਂ ਚਾਦਰ ਚੁੱਕੀ ਤਾਂ ਬਾਬਾ ਜੀ ਨਹੀਂ ਸਨ, ਅਲੋਪ ਹੋ ਗਏ ਸਨ, ਸਿਰਫ ਤਾਜ਼ਾ ਫੁੱਲ ਪਏ ਸਨ। ਫਿਰ ਫੁੱਲਾਂ ਤੇ ਚਾਦਰ ਦੀ ਵੰਡ ਕੀਤੀ ਨੇ। ਜਿਹੜਾ ਹਿੱਸਾ ਆਪਣੀ ਸੰਗਤ ਨੂੰ ਮਿਲਿਆ, ਉਹਨਾਂ ਨੇ ਅੰਦਰ ਸੰਸਕਾਰ ਕਰਕੇ ਅੰਗੀਠਾ ਸਾਹਿਬ ਬਣਾ ਦਿੱਤਾ। ਜਿਹੜਾ ਅੱਧੀ ਚਾਦਰ ਅਤੇ ਫੁੱਲਾਂ ਦਾ ਹਿੱਸਾ ਮੁਸਲਮਾਨ ਵੀਰਾਂ ਨੂੰ ਮਿਲਿਆ ਸੀ, ਉਹਨਾਂ ਨੇ ਬਾਹਰ ਦਫਨ ਕਰਕੇ ਕਬਰ ਦਰਗਾਹ ਬਣਾਈ ਏ। ਨਾਲ ਹੀ ਬਾਬਾ ਜੀ ਦਾ ਇਤਿਹਾਸਕ ਖੂਹ ਸਾਹਿਬ ਹੈ। ਇਸੇ ਖੂਹ ਸਾਹਿਬ ਤੋਂ ਬਾਬਾ ਜੀ ਨੇ ਅਠਾਰਾਂ ਸਾਲ ਆਪਣੇ ਖੇਤਾਂ ਨੂੰ ਪਾਣੀ ਦਿੱਤਾ ਸੀ। ਤੁਸੀਂ ਦਰਸ਼ਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਵਾਹਿਗੁਰੂ ਜੀ ਕੀ ਫਤਿਹ। ਤੇ ਭੈਣ ਜੀ, ਤੁਸੀਂ ਇੱਥੋਂ ਦੇ ਰਹਿਣ ਵਾਲੇ ਹੋ?
ਪਾਕਿਸਤਾਨ।
ਓਕੇ, ਪਾਕਿਸਤਾਨ। ਕਿਹੜਾ ਜ਼ਿਲ੍ਹਾ?
ਮੇਰੇ ਤਾਂ ਘਰ ਲੱਗ ਗਈ ਜ਼ਿਲ੍ਹਾ ਨਾਰੋਵਾਲ।
ਓਕੇ ਓਕੇ ਓਕੇ, ਬਹੁਤ ਬਹੁਤ ਸ਼ੁਕਰੀਆ ਭੈਣ ਜੀ, ਧੰਨਵਾਦ ਤੁਹਾਡਾ, ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ ਜੀ। ਜਿੱਦਾਂ ਕਿ ਦੱਸਿਆ ਹੋਇਆ ਕਿ ਇਸ ਮਜ਼ਾਰ ਸਾਹਿਬ ਦੇ ਉੱਪਰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਚਾਦਰ ਅਤੇ ਫੁੱਲਾਂ ਨੂੰ ਮੁਸਲਮਾਨ ਵੀਰਾਂ ਵੱਲੋਂ ਮਤਲਬ।